ਜਿਹੜੇ ਸਾਡੇ ਹਾਕੀ ਟੀਮ ਦੇ ਕਪਤਾਨ ਆ ਹਰਮਨਪ੍ਰੀਤ ਸਿੰਘ ਜੀ, ਉਹਨਾਂ ਦੇ ਗ੍ਰਹਿ ਵਿਖੇ ਆਏ ਆ।
ਬੜੀ ਮਿਹਨਤ ਕੀਤੀ, ਚੰਗੀਆਂ ਚੰਗੀਆਂ ਟੀਮਾਂ ਨਾਲ, ਆਸਟ੍ਰੇਲੀਆ ਵਰਗੀਆਂ ਟੀਮਾਂ ਹਰਾਈਆਂ ਇਹਨਾਂ। ਖੁਸ਼ੀਆਂ ਬਹੁਤ ਆ ਭੈਣ ਭਰਾਵਾਂ ਰਿਸ਼ਤੇਦਾਰਾਂ ਦੇ ਵਿੱਚ।
ਕੀ ਹਰਮਨਪ੍ਰੀਤ ਨੂੰ ਵੀ ਕਾਫੀ ਸੰਘਰਸ਼ ਕਰਨਾ ਪਿਆ ਇੱਥੋਂ ਤੱਕ ਪਹੁੰਚਣ ਵਾਸਤੇ?
ਜਦੋਂ ਬੰਦਾ ਗੇਮ 'ਚ ਪੈ ਜਾਂਦਾ, ਸੰਘਰਸ਼ ਉਦੋਂ ਤੋਂ ਸ਼ੁਰੂ ਹੋ ਜਾਂਦਾ।
ਆਪਾਂ ਨੂੰ ਵੈਸੇ ਗੋਲਡ ਮੈਡਲ ਦੀ ਵੀ ਆਸ ਹੈਗੀ ਸੀ ਨਾ ਆਪਣੀ ਇੰਡੀਆ ਦੀ ਟੀਮ।
ਆਸਾਂ ਤੇ ਬਹੁਤ ਸੀਗੀਆਂ, ਚਲੋ ਜੋ ਮਾਲਕ ਨੂੰ ਵਧੀਆ ਲੱਗਿਆ, ਪਰ ਫਿਰ ਵੀ ਬੱਚਿਆਂ ਨੇ ਆਪਣੀ ਜਿਹੜੀ ਪ੍ਰੋਗਰੈਸ ਪਰਫੋਰਮੈਂਸ ਬਹੁਤ ਵਧੀਆ।
ਤੁਸੀਂ ਦੇਖ ਰਹੇ ਹੋ summer news ਔਰ ਮੈਂ ਜਸਪਾਲ ਸ਼ਰਮਾ। ਪਿਛਲੇ ਦਿਨੀ ਓਲੰਪਿਕ ਦੀਆਂ ਖੇਡਾਂ ਵਿੱਚ ਹਾਕੀ ਟੀਮ ਨੇ ਬੜੀਆਂ ਮੱਲਾਂ ਮਾਰੀਆਂ ਵਾ ਔਰ ਅੱਜ ਬੀਤੀ ਰਾਤ ਜਿਹੜਾ ਮੈਚ ਹੋਇਆ ਉਹਦੇ ਵਿੱਚ ਕਾਂਸ਼ੀ ਦਾ ਤਗਮਾ ਜਿੱਤ ਕੇ ਆਏ ਆ। ਔਰ ਅੱਜ ਅਸੀਂ ਜਿਹੜੇ ਸਾਡੇ ਹਾਕੀ ਟੀਮ ਦੇ ਕਪਤਾਨ ਆ ਹਰਮਨਪ੍ਰੀਤ ਸਿੰਘ ਜੀ, ਉਹਨਾਂ ਦੇ ਗ੍ਰਹਿ ਵਿਖੇ ਆਏ ਆ ਔਰ ਉਹਨਾਂ ਦੇ ਪਿਤਾ ਜੀ ਨਾਲ ਗੱਲਬਾਤ ਕਰਾਂਗੇ ਕਿ ਕਿਸ ਤਰ੍ਹਾਂ ਮਹਿਸੂਸ ਕਰ ਰਹੇ ਅੱਜ ਇੱਕ ਉਹਨਾਂ ਦੇ ਬੇਟੇ ਨੇ ਐਡਾ ਵੱਡਾ ਮਾਰਕਾ ਮਾਰਿਆ ਵਾ। ਸਭ ਤੋਂ ਪਹਿਲਾਂ ਜੀ ਸਾਡੇ summer news ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
Thank you ਜੀ, thank you.
ਵੇਖੋ ਜੀ, ਅੱਜ ਜਿਹੜਾ ਮੈਚ ਹੋਇਆ ਰਾਤੀ, ਉਹਦੇ ਵਿੱਚ ਕਾਂਸ਼ੀ ਦਾ ਤਗਮਾ ਜਿੱਤ ਕੇ ਆਪਣੀ ਜਿਹੜੀ ਹਾਕੀ ਟੀਮ ਆਈ ਇੰਡੀਆ ਦੀ, ਔਰ ਤੁਹਾਡਾ ਬੇਟਾ ਉਹਨਾਂ ਦਾ ਕਪਤਾਨ ਆ, ਕਿੰਨੀ ਕੁ ਖੁਸ਼ੀ ਮਹਿਸੂਸ ਹੋ ਰਹੀ ਤੁਹਾਨੂੰ?
ਵੇਖੋ, ਜਿਹੜੀ ਕਪਤਾਨੀ ਵਾਲੀ ਗੱਲ ਹੈ ਨਾ, ਉਹ ਤਾਂ ਸਾਰੇ ਮੁੰਡੇ ਕਪਤਾਨ ਆ ਅਤੇ ਮਤਲਬ ਸਾਡੇ ਸਾਰੇ ਹੀ ਬੱਚੇ ਆ ਅਤੇ ਬੜਾ ਟੀਮ ਨੇ ਵਧੀਆ ਖੇਡਿਆ, ਕਿਉਂ ਇਹਨਾਂ ਦਾ ਬੀ ਪੂਲ ਸੀ ਅਤੇ ਬੜੀ ਮਿਹਨਤ ਕੀਤੀ, ਚੰਗੀਆਂ ਚੰਗੀਆਂ ਟੀਮਾਂ ਨਾਲ, ਆਸਟ੍ਰੇਲੀਆ ਵਰਗੀਆਂ ਟੀਮਾਂ ਹਰਾਈਆਂ ਇਹਨਾਂ।
ਹਾਂਜੀ,
ਚਲੋ ਵੇਲਾ ਘੜੀ ਹੁੰਦਾ ਸੀ, ਧਿਆਨ ਤਾਂ ਹੈਗਾ ਸੀ ਗੋਲਡ ਮੈਡਲ ਦਾ, ਪਰ ਚਲੋ ਮਾਲਕ ਨੇ ਮਿਹਰ ਕੀਤੀ ਹੈ, ਜੇ ਗੋਲਡ ਨਹੀਂ ਬਰੌਂਜ਼ ਦੇ ਕੇ ਤੋਲਿਆ। ਕਿਰਪਾ ਮਾਲਕ ਦੀ ਹੈ, ਕਰਨ ਵਾਲਾ ਮਾਲਕ। ਖੁਸ਼ੀਆਂ ਬਹੁਤ ਆ ਭੈਣ ਭਰਾਵਾਂ ਰਿਸ਼ਤੇਦਾਰਾਂ ਦੇ ਵਿੱਚ, ਇਲਾਕੇ ਦੇ ਵਿੱਚ, ਨਗਰ ਦੇ ਵਿੱਚ ਪੂਰੀ ਖੁਸ਼ੀਆਂ ਦੀਆਂ ਲਹਿਰਾਂ ਬਹਿਰਾਂ।
ਦੇਖੋ ਜੀ, ਕਿੱਡੀ ਵੱਡੀ ਖੁਸ਼ੀ ਦੀ ਗੱਲ ਆ ਕਿ ਇੱਕ ਸਾਡੇ ਪੰਜਾਬ ਦੇ ਮੁੱਖ ਮੰਤਰੀ ਨੇ ਔਰ ਸਾਡੇ ਦੇਸ਼ ਦੇ ਜਿਹੜੇ ਪ੍ਰਧਾਨ ਮੰਤਰੀ ਨੇ ਇਹ ਵੀ ਗੱਲਬਾਤ ਕੀਤੀ ਆਪਣੇ ਬੇਟੇ ਨਾਲ, ਪਰਿਵਾਰ ਨਾਲ। ਕਿਸ ਤਰ੍ਹਾਂ ਲੱਗਾ ਤੁਹਾਨੂੰ?
ਵੇਖੋ ਜੀ, ਮਾਪਿਆਂ ਨੂੰ ਤਾਂ ਸਦਾ ਹੀ ਖੁਸ਼ੀਆਂ। ਵੇਖੋ, ਇੱਕ ਸਟੇਟ ਦਾ ਜਿਹੜਾ ਮੁੱਖ ਮੰਤਰੀ ਆ, ਉਹ ਬੱਚਿਆਂ ਨਾਲ ਗੱਲ ਕਰੇ, ਟੀਮ ਨਾਲ ਗੱਲ ਕਰੇ ਅਤੇ ਉਹ ਬਹੁਤ ਬੱਚਿਆਂ ਦਾ ਵਿੱਚ ਹੌਸਲਾ ਵਧਾਈ ਹੋ ਜਾਂਦੀ ਹੈ ਅਤੇ ਬੜਾ ਵਧੀਆ ਮੁੱਖ ਮੰਤਰੀ ਸਾਹਿਬ ਨੇ ਕੀਤਾ।
ਵੀ ਜਿਹੜਾ ਇਹ ਥਾਪੀ ਦਿੱਤੀ ਸੀ ਬੱਚਿਆਂ ਨੂੰ, ਟੀਮ ਨੂੰ, ਅਤੇ ਜੋਸ਼ ਭਰਤਾ ਉਹਨਾਂ ਦੇ ਵਿੱਚ। ਕਿਉਂ ਮੁੱਖ ਮੰਤਰੀ ਆਪ ਵੀ ਸਪੋਰਟਸਮੈਨ ਰਹੇ ਆ, ਉਹਨਾਂ ਨੂੰ ਪਤਾ ਇੱਕ ਪਲੇਅਰ ਦੇ ਕੀ ਮੁੱਲ ਆ ਅਤੇ ਬੜੀ ਚੜ੍ਹਦੀ ਕਲਾ ਵਾ।
ਹਾਂਜੀ
ਬਾਅਦ 'ਚ ਮੁੜ ਕੇ ਅਸੀਂ ਸ਼ਾਮੀ ਸੁਣ ਲਿਆ ਵੀ ਪ੍ਰਧਾਨ ਮੰਤਰੀ ਸਾਹਿਬ ਨੇ ਵੀ ਵਧਾਈ ਦਿੱਤੀ ਸਰਪੰਚ ਸਾਹਿਬ ਨੂੰ।
ਹਾਂਜੀ,
ਵੇਖੋ ਜੀ, ਮਨ ਕਿੱਡਾ ਕੁ ਖੁਸ਼ੀਆਂ ਕਰਦਾ ਸਾਨੂੰ ਇਹਨਾਂ। ਵੇਖੋ, ਪ੍ਰਧਾਨ ਮੰਤਰੀ ਇੱਕ ਦੇਸ਼ ਦਾ ਗੱਲ ਕਰਦਾ ਜਦੋਂ ਟੀਮ ਨਾਲ, ਅਤੇ ਮਾਂ ਪਿਓਆਂ ਨੂੰ ਤਾਂ ਖੁਸ਼ੀਆਂ ਹੁੰਦੇ ਹੀ ਹੁੰਦੇ ਆ, ਅਤੇ ਬੜੀ ਖੁਸ਼ੀ ਹੋਈ।
ਬਿਲਕੁਲ ਜੀ ਬਿਲਕੁਲ। ਜੇਕਰ ਆਪਾਂ ਸਰਪੰਚ ਸਾਹਿਬ ਦੀ ਗੱਲ ਕਰੀਏ, ਜਿੱਦਾਂ ਤੁਸੀਂ ਵੀ ਹੁਣੇ ਦੱਸਿਆ ਔਰ ਆਪਾਂ ਬਾਰ-ਬਾਰ ਸੁਣ ਰਹੇ ਹਾਂ ਕਿ ਹਰਮਨਪ੍ਰੀਤ ਨੂੰ ਸਰਪੰਚ ਸਾਹਿਬ ਦੇ ਨਾਂ ਨਾਲ ਸੰਬੋਧਨ ਕਰਦੇ ਆ, ਇਹ ਸਰਪੰਚ ਸਾਹਿਬ ਕਿਸ ਤਰ੍ਹਾਂ ਇਹਨਾਂ ਦਾ ਸਰਪੰਚ ਸਾਹਿਬ ਨਾਂ ਕਿੱਦਾਂ ਪਿਆ?
ਇਹਦਾ ਗੁਰੂ SP Sardar Jagraj Singh ਹੋਣੀ ਆ।
ਹਾਂਜੀ।
ਉੱਥੇ ਨਾ ਆਪਸ ਵਿੱਚ ਹੀ ਪਤਾ ਨਹੀਂ ਕਿਹੜੇ ਤਰੀਕੇ ਨਾਲ ਕਰਤਾ ਨਾ, ਚਾਹੇ ਕੈਪਟਨ ਦਾ ਕਰਕੇ ਕਰਤਾ ਵੀ ਇਹ ਸਰਪੰਚ ਆ, ਇੱਕ ਨਾਲ ਦੂਸਰਾ ਭਾਜੀ ਮੈਨੂੰ ਨਾਂ ਦਾ ਚੇਤਾ ਭੁੱਲ ਗਿਆ, ਕਮੈਂਟਰੀ ਵਾਲਾ ਕਰਦੇ ਆ। ਇਹ ਨਾ ਆਪਸ ਵਿੱਚ ਹੀ ਕਰਕੇ ਨਾਂ ਰੱਖਤਾ ਵੀ ਸਰਪੰਚ ਆ। ਬੜਾ ਖੁਸ਼, ਵੇਖੋ ਮਨ ਖੁਸ਼ ਹੁੰਦਾ ਵੀ ਮੈਂ ਬੱਚੇ ਨੂੰ ਸਰਪੰਚ ਆਖਣ ਡਏ ਆ, ਕਿਉਂ ਸਾਡੇ ਪਿੰਡਾਂ ਦੇ ਵਿੱਚ ਸਰਪੰਚ ਵੀ ਬੜੀ ਅਹਿਮੀਅਤ ਆ, ਅਤੇ ਉਸ ਕਰਕੇ ਫਿਰ ਮਨ ਨੂੰ ਹੋਰ ਖੁਸ਼ੀ ਮਿਲਦੀ ਹੈ।
ਹਾਂਜੀ ਹਾਂਜੀ
ਚੜ੍ਹਦੀ ਕਲਾ। SP ਸਾਹਿਬ ਦਾ ਤਾਂ ਅਸੀਂ ਦੇਣ ਨਹੀਂ ਦੇ ਸਕਦੇ ਵੀ ਉਸ ਇਨਸਾਨ ਨੇ ਇੱਥੇ ਪੂਰਾ ਟਾਈਮ ਦਿੱਤਾ, ਇਹਦੀ ਗੇਮ ਨੂੰ ਪੂਰਾ ਹਾਰਡ ਕਰਕੇ ਇਹਨੂੰ ਸਿਖਾਈ ਗੇਮ ਜਿਹੜੀ ਆ ਟੀ ਸ਼ੂਟ ਲਾਉਂਦੇ ਆ। ਇਹ ਉਹ ਆਪ ਸਟਾਰ ਰਹੇ ਉਹ ਸਮੇਂ ਦੇ, ਅਤੇ ਬੱਚੇ ਨੂੰ ਬਹੁਤ ਮਿਹਨਤ ਕਰਾਈ ਇਹਨਾਂ ਨੇ, ਕੋਚ ਵੀ ਰਹੇ ਆ ਟੀਮ ਦੇ, ਅਤੇ ਬੜਾ ਇੱਕ ਸਾਡੀ ਰਿਸ਼ਤੇਦਾਰੀ ਆ ਥੋੜ੍ਹੀ ਉੱਥੋਂ, ਇਹਨਾਂ ਦਾ ਪਿੰਡ ਪਿੱਛੇ ਫਾਜ਼ਿਲਪੁਰਾ, ਕਿਤੇ ਲਾਗੇ ਸਾਡਾ ਮੁੰਡਾ ਦਾ ਡੇਰਾ, ਉੱਥੇ ਸਾਡੀ ਸਿਸਟਰ ਵਿਆਹੀ ਆ, ਅਤੇ ਜਿਹੜੀ ਸਾਡੀ ਮਾਸੀ ਆ ਉਹਦਾ ਇਹ ਮਤਲਬ ਮਾਸੀ ਸਾਡੀ ਦਾ ਪੋਤਰਾ ਹੀ ਆ।
ਹਾਂਜੀ। ਅੱਛਾ ਜੀ, ਠੀਕ ਹੈ ਜੀ।
ਹਾਂਜੀ।
ਜੇਕਰ ਆਪਾਂ ਹਾਕੀ ਪਲੇਅਰਾਂ ਦੀ ਜਿਹੜੀ ਨਾਮ ਰਾਸ਼ੀ ਜਿਹੜੀ ਇਹਨਾਂ ਨੇ ਐਲਾਨ ਕੀਤੀ ਸਾਡੀ ਪੰਜਾਬ ਸਰਕਾਰ ਨੇ, 1 ਕਰੋੜ ਰੁਪਈਆ ਪ੍ਰਤੀ ਇੱਕ ਖਿਡਾਰੀ ਨੂੰ, ਇਹਨੂੰ ਕਿੱਦਾਂ ਵੇਖਦੇ ਜੇ? ਮਤਲਬ ਤੁਸੀਂ ਸੰਤੁਸ਼ਟ ਜੇ ਤੋਂ?
ਵੇਖੋ, ਸਾਡੇ ਸੰਤੁਸ਼ਟ ਹੋਣ ਦੀ ਕੋਈ ਗੱਲ ਨਹੀਂ ਏਡੀ। ਪਲੇਅਰ ਕਿੰਨੀਆਂ ਸਟੇਟਾਂ ਦੇ ਆ, ਹੁਣ ਲਾਗੇ ਸਟੇਟ ਆ ਹਰਿਆਣਾ, ਹਰਿਆਣੇ ਨੂੰ ਮਿਲਦਾ ਵਾ 2.5 ਕਰੋੜ ਰੁਪਈਆ, ਠੀਕ ਹੈ ਜੀ।
ਹਾਂਜੀ, ਠੀਕ ਹੈ। ਹਾਂਜੀ।
ਅਤੇ ਜਦੋਂ ਬੱਚੇ ਉੱਥੇ ਆਸ ਬਹਿੰਦੇ ਆ, ਉਹ ਆਂਦਾ ਮੈਨੂੰ 2.5 ਕਰੋੜ ਮਿਲਿਆ, ਸਾਡੀ ਮੁੱਖ ਮੰਤਰੀ ਨੇ ਦਿੱਤਾ, ਤੁਹਾਡੇ ਨੇ ਕੀ ਦਿੱਤਾ? ਅਤੇ ਉਹ ਆਖਦੇ ਨੇ ਵੀ ਸਾਡੇ ਨੇ ਕਰੋੜ ਦਿੱਤਾ। ਗੱਲ ਪੈਸੇ ਦੀ ਨਹੀਂ, ਜਿਹੜਾ ਬੰਦਾ, ਅਸੀਂ ਖੇਤੀ ਕਰਨ ਵਾਲੇ ਬੰਦੇ ਹਾਂ ਕਿ ਵੇਖੋ ਐਤਕੀ ਮਕਈ ਲੱਖ ਦੀ ਨਿਕਲੀ ਆ ਜਾਂ 95,000 ਦੀ ਨਿਕਲੀ ਆ, ਅਤੇ ਮਨ ਨੂੰ ਬੜੀ ਖੁਸ਼ੀ ਹੁੰਦੀ ਹੈ ਵੀ ਮਕਈ ਨੇ ਐਤਕੀ ਪੈਸੇ ਦਿੱਤੇ। ਇੱਦਾਂ ਹੀ ਖਿਡਾਰੀਆਂ ਦਾ ਧਿਆਨ ਹੁੰਦਾ ਵੀ ਸਾਨੂੰ ਮੁੱਖ ਮੰਤਰੀ ਜਾਂ ਸੈਂਟਰ ਸਾਨੂੰ ਕੀ ਦੇਊਗਾ, ਅਤੇ ਫਿਰ ਉਹ ਬੱਚਿਆਂ ਦਾ ਹੌਸਲਾ ਜਿਹਾ ਹੁੰਦਾ ਵੀ ਯਾਰ ਅਸੀਂ ਮਿਹਨਤ ਘੱਟ ਕੀਤੀ ਹੈ, ਲਾਗਲੀ ਜਿਹੜੀ ਹੈ ਉਹ 2.5 ਕਰੋੜ ਦੇਣ ਡੇ ਆ ਅਤੇ ਸਾਡਾ ਹੁਣ ਪਿਛਲੀ ਵਾਰੀ ਵੀ ਪਹਿਲੋਂ ਇੰਨਾ ਕਰੋੜ ਆਖਿਆ ਸੀ, ਮੁੜ ਕੇ ਬਾਅਦ ਦੇ ਵਿੱਚ ਮੈਂ ਪਤਾ ਲੱਗਾ ਮੁੱਖ ਮੰਤਰੀ ਕੈਪਟਨ ਸਾਹਿਬ ਨੂੰ ਅਤੇ ਉਹਨੇ ਚੁੱਕ ਕੇ ਉਸ ਵੇਲੇ 2 ਕਰੋੜ 51 ਲੱਖ ਕਰਤਾ।
ਹਾਂਜੀ,
ਜਦੋਂ ਬੱਚਿਆਂ ਨੇ ਆਖਿਆ ਵੀ ਲਾਗੇ ਦੇ ਵੇਖੋ ਜੀ ਕੈਪਟਨ ਸਾਹਿਬ 2.5 ਕਰੋੜ ਮਿਲਦਾ, ਹਰਿਆਣਾ 2.5 ਕਰੋੜ ਦੇਣ ਡਈ ਆ। ਕਹਿੰਦਾ ਚਲੋ ਕੋਈ ਨਹੀਂ, ਕੈਪਟਨ ਉਸੇ ਵੇਲੇ ਆਉਂਦਾ 2 ਕਰੋੜ 51 ਲੱਖ ਅਨਾਊਂਸ ਕਰਤਾ ਉਹਨੇ ਵੀ ਪਲੇਅਰਾਂ ਨੂੰ 2 ਕਰੋੜ 51 ਲੱਖ ਦਿਆਂਗੇ। ਅਸੀਂ ਤਾਂ ਹੁਣ 3 ਕਰੋੜ 'ਤੇ ਆਸ ਰੱਖੀ ਸੀ।
ਠੀਕ ਹੈ।
ਅਤੇ ਚਲੋ ਬਾਕੀ ਵੀ ਦੇਖਦੇ ਹਾਂ, ਮੰਨ ਜੂਗੇ CM ਸਾਹਿਬ ਵੀ ਮੰਨ ਜਾਣਗੇ, ਖੁਦ ਸਪੋਰਟਸਮੈਨ ਰਹੇ ਆ।
ਹਰ ਇਨਸਾਨ ਨੂੰ ਕਿਸੇ ਵੀ ਮੁਕਾਮ 'ਤੇ ਪਹੁੰਚਣ ਲਈ ਬਹੁਤ ਸੰਘਰਸ਼ ਕਰਨਾ ਪੈਂਦਾ ਵਾ। ਕੀ ਹਰਮਨਪ੍ਰੀਤ ਨੂੰ ਵੀ ਕਾਫੀ ਸੰਘਰਸ਼ ਕਰਨਾ ਪਿਆ ਇੱਥੋਂ ਤੱਕ ਪਹੁੰਚਣ ਵਾਸਤੇ?
ਵੇਖੋ ਜੀ, ਗੇਮ ਇੱਕ ਇਹੋ ਜਿਹੀ ਚੀਜ਼ ਆ, ਜਦੋਂ ਬੰਦਾ ਗੇਮ 'ਚ ਪੈ ਜਾਂਦਾ ਸੰਘਰਸ਼ ਉਦੋਂ ਤੋਂ ਸ਼ੁਰੂ ਹੋ ਜਾਂਦਾ।
ਹਾਂਜੀ
ਇਹ ਮਤਲਬ ਜਦੋਂ ਦਾ ਅਸੀਂ ਹਾਕੀ 'ਚ ਪਾ ਤਾ, ਇੱਕ ਹਾਕੀ ਸਗੋਂ ਹੈਗੀ ਆ ਜਿਹੜੀ ਬਹੁਤ ਛੋਟੀ ਉਮਰ 'ਚ ਖੇਡਣੀ ਸ਼ੁਰੂ ਹੁੰਦੀ ਹੈ। ਅਤੇ ਇਹ ਤੁਸੀਂ ਮੰਨ ਲਓ ਵੀ ਜਦੋਂ ਪੰਜਵੀਂ ਛੇਵੀਂ 'ਚ ਇਹਨੂੰ ਪਾਇਆ ਸੀ ਉੱਥੇ ਜਲੰਧਰ ਅਕੈਡਮੀ ਦੇ ਵਿੱਚ, ਅਤੇ ਸੰਘਰਸ਼ ਤਾਂ ਉਦੋਂ ਸ਼ੁਰੂ ਹੋ ਗਿਆ ਅਤੇ ਫਿਰ ਉਹ ਅਜੇ ਤੱਕ ਸੰਘਰਸ਼ ਹੀ ਚੱਲਣ ਡਿਆ।
ਹਾਂਜੀ, ਬਿਲਕੁਲ
ਜਿੰਨਾ ਚਿਰ ਉਹ ਬੱਚੇ ਨੂੰ ਆਸ ਤਾਂਹ ਤਾਂਹ ਜਾਂਦਾ ਉਹਨੂੰ ਫਿਰ ਉਹ ਹੁਣ ਹਰਮਨ ਜਿਹੜੀ ਗੋਲਡ ਲਿਆਵਾਂਗੇ ਐਤਕੀ, ਮਤਲਬ ਬੱਚੇ ਨੂੰ ਉਤਸ਼ਾਹ ਤਾਂ ਹੈਗਾ ਵਾ ਵੀ ਮੈਂ ਇੱਥੇ ਪਹੁੰਚਣਾ ਵਾ।
ਬਿਲਕੁਲ।
ਅਤੇ ਬਸ ਉਹ ਸੰਘਰਸ਼ ਬੜਾ ਗੇਮ ਦੇ ਵਿੱਚ ਆ, ਉਹ ਤਾਂ ਕਰਦਾ ਹੀ ਕਰਦਾ, ਪਰਿਵਾਰ ਨੂੰ ਵੀ ਮਗਰ ਬਹੁਤ ਧਿਆਨ ਰੱਖਣਾ ਪੈਂਦਾ, ਖੁਰਾਕ ਦਾ, ਰੋਟੀ ਪਾਣੀ ਚੰਗਾ ਮਿਲਦਾ, ਕੀ ਖਾਣਾ, ਇੱਦਾਂ ਸਾਰਾ ਧਿਆਨ ਰੱਖਣਾ ਹੀ ਪੈਂਦਾ ਕਿ ਸਪੋਰਟਸਮੈਨ ਨੂੰ ਉੱਪਰ ਖੜ੍ਹਨ ਲਈ। ਮਾਂ ਪਿਓ ਦਾ ਵਿੱਚ ਯੋਗਦਾਨ ਸਾਰੇ, ਇਹ ਨਹੀਂ ਸਾਡਾ ਹੀ ਇਕੱਲਿਆਂ ਦਾ ਯੋਗਦਾਨ, ਸਾਰੇ ਮਾਵਾਂ ਪਿਓ ਦਾ ਬੜਾ ਮਾਪਿਆਂ ਦਾ ਹੁੰਦਾ, ਭੈਣ ਭਰਾਵਾਂ ਦਾ। ਅਤੇ ਇਸ ਕਰਕੇ ਵੀ ਮਾਲਕ ਨੇ ਕਿਰਪਾ ਕੀਤੀ, ਸਹਿ ਹੱਥ ਬਣੇ।
ਆਪਣੇ ਇੰਡੀਆ ਦੀ ਇੱਕ ਬੇਟੀ ਜਿਹੜੀ ਵਿਨੇਸ਼ ਫੋਗਾਟ, ਉਹਨੂੰ ਮਤਲਬ ਕੁਆਲੀਫਾਈ ਕਰ ਦਿੱਤਾ ਗਿਆ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਜੇ?
ਲੱਭ ਗਈ ਆ, ਕਰਦੀ ਆ ਫੋਨ ਆਪਣੇ ਯਾਰ, ਉਹ ਨਾ ਬੜਾ ਮਨ ਖਰਾਬ ਹੁੰਦਾ ਵਾ, ਏਡੀ ਤਕੜੀ ਸਾਡੀ ਭਲਵਾਨ ਸੀ ਉਹ, ਅਤੇ ਉਹਨੇ ਵੇਖੋ ਜੀ ਨਾਲ ਹੀ ਐਲਾਨ ਕਰਤਾ, ਸੰਨਿਆਸ ਦੇ ਦਿੱਤਾ ਉਹਨੇ। ਭਾਅ ਜੀ ਇੱਕ ਏਡੀ ਦੂਰ ਪਹੁੰਚਣਾ, ਫਿਰ ਓਲੰਪਿਕ ਦੇ ਵਿੱਚ ਪਹੁੰਚਣਾ ਹੀ ਵੱਡੀ ਗੱਲ ਆ। ਫਾਈਨਲ 'ਚ ਗਈ ਕੁੜੀ ਅਤੇ 100 ਗ੍ਰਾਮ ਵੇਟ ਨਾਲ ਬਾਹਰ ਕੱਢਤੀ। ਬਹੁਤ ਮੈਂ ਉਹ ਤਾਂ ਦਿਨ ਹੀ ਮਾੜਾ ਸੀ ਅਤੇ ਇੰਨਾ ਤਗੜਾ ਦੁੱਖ ਹੋਇਆ ਵੀ ਦੱਸ ਹੀ ਮੈਂ ਕਿਹਾ ਤੁਸੀਂ ਸਵਾਲ ਕਰ ਦਿੰਦੇ, ਪਰ ਸਾਨੂੰ ਪਤਾ ਜਿਹੜੀਆਂ ਅਸੀਂ ਉਹਦੇ ਦੁਆਵਾਂ ਹੀ ਮੰਗ ਸਕਦੇ ਹਾਂ।
ਬੜਾ ਦੁੱਖ ਹੋਇਆ ਬਹੁਤ ਹੈ ਨਾ।
ਮਾਲਕ ਉਹ ਕੁੜੀ ਦੀ ਵੱਡੀ ਵੱਡੀ ਉਮਰ ਕਰੇ। ਠੀਕ ਆ, ਉਹਨੂੰ ਰੁਪਈਆ 4 ਕਰੋੜ ਉਹਨਾਂ ਦੇ ਦਿੱਤਾ ਵੀ ਸਹੂਲਤਾਂ ਦਿਆਂ ਸਾਰੀਆਂ ਗੋਲਡ ਮੈਡਲ ਵਾਲੀਆਂ, ਪਰ ਪਲੇਅਰ ਨੂੰ ਦਾ ਪੈਸਿਆਂ ਦਾ ਨਹੀਂ ਮਤਲਬ, ਪਲੇਅਰ ਨੂੰ ਗੋਲਡ ਮੈਡਲ, ਜਿਹੜੀ ਖੁਸ਼ੀ ਗੋਲਡ ਮੈਡਲ ਦੇ ਵਿੱਚ ਹੈ ਨਾ, ਉਹ 4 ਕਰੋੜ 'ਚ ਨਹੀਂ ਗੀ।
ਬਿਲਕੁਲ ਜੀ, ਬਿਲਕੁਲ। ਹਰ ਖਿਡਾਰੀ ਨੂੰ ਮੈਡਲ ਦਾ ਸਭ ਤੋਂ ਜ਼ਿਆਦਾ ਖਿਡਾਰੀ ਨੂੰ ਸ਼ੌਂਕ ਹੁੰਦਾ, ਚਾਅ ਹੁੰਦਾ ਵੀ ਮੈਨੂੰ ਮੈਡਲ ਮਿਲੇ।
ਕਰਕੇ ਉਹ ਦਾ ਬਹੁਤ ਦੁੱਖ ਆ। ਮੈਡਲ ਦਾ ਸ਼ੌਂਕ ਹੁੰਦਾ। ਹਾਂ ਬਸ।
ਪੈਸਾ ਤਾਂ ਚਲੋ ਉਹਨਾਂ ਕੋਲ ਅੱਗੇ ਬੜਾ ਹੁੰਦਾ ਵਾ।
ਨਹੀਂ, ਪੈਸਾ ਮਿਹਨਤ ਕੀਤੀ ਆ, ਬੜਾ ਬੁੜਾ ਤਾਂ ਨਹੀਂ ਇੱਦਾਂ ਹੁੰਦਾ। ਮਿਹਨਤ ਕੀਤੀ ਆ ਉਹਨੇ ਵਿਚਾਰੀ ਨੇ, ਕਿੱਥੋਂ ਤੁਰੀ ਅਤੇ ਕਿੱਥੇ ਜਾ ਕੇ ਉਹਦਾ ਸੁਪਨਾ ਟੁੱਟਿਆ।
ਬਿਲਕੁਲ।
ਜਦੋਂ ਚੀਜ਼ ਬਿਲਕੁਲ ਲਾਗੇ ਹੋਵੇ ਨਾ ਤਾਂ ਹੱਥ ਲਾਗੇ ਜਾਂਦਾ ਹੋਵੇ, ਕਦੀ ਛੁੱਟਦੀ ਹੋਵੇ ਕੋਲੋਂ ਅਤੇ ਜਾਂ ਅਤੇ ਉਹ ਤਾਂ ਬੜੀ ਤਕੜੀ ਸੱਟ ਵੱਜੀ ਗੁੱਡੀ ਨੂੰ। ਚਲੋ ਮਾਲਕਾ ਉਹਦੇ ਮਿਹਰ ਭਰਿਆ ਹੱਥ ਰੱਖੇ ਗੁਰੂ ਰਾਮਦਾਸ। ਅਸੀਂ ਤਾਂ ਇਹੋ ਅਰਦਾਸ ਕਰ ਸਕਦੇ ਹਾਂ ਵੀ ਬੱਚੀ ਸਾਡੀ, ਸਾਡੇ ਦੇਸ਼ ਦੀ ਬੱਚੀ ਆ, ਅਤੇ ਚਲੋ ਜੋ ਮਾਲਕ ਕਰਦਾ।
ਧੰਨਵਾਦ ਜੀ। ਇਹ ਸਨ ਹਰਮਨਪ੍ਰੀਤ ਦੇ ਪਿਤਾ ਜੀ ਸਰਦਾਰ ਸਰਬਜੀਤ ਸਿੰਘ ਜੀ, ਇਹਨਾਂ ਨਾਲ ਗੱਲਬਾਤ ਕੀਤੀ ਆ। ਮੇਰੇ ਕੋਲ ਹੋਰ ਵੀ ਵੀਰ ਬੈਠੇ, ਇਹਨਾਂ ਨਾਲ ਵੀ ਮੈਂ ਇੱਕ ਮਿੰਟ ਵਾਸਤੇ ਗੱਲਬਾਤ ਕਰੂੰਗਾ। ਹਾਂਜੀ ਭਾਜੀ, ਕਿਸ ਤਰ੍ਹਾਂ ਦੇਖਦੇ ਤੁਸੀਂ ਹਰਮਨਪ੍ਰੀਤ ਦਾ ਬੜਾ ਵੱਡਾ ਰੋਲ ਆ ਜਿਹੜਾ ਅੱਜ ਦਾ ਤਗਮਾ ਜਿੱਤ ਕੇ ਆਏ ਆ, ਕੁਛ ਕਹਿਣਾ ਚਾਹੋਗੇ ਇਹਨਾਂ ਬਾਰੇ?
ਓਏ ਜੱਸੀ, ਮੋਬਾਇਲ ਨਹੀਂ ਹਾਂ, ਮੈਂ ਇਹ
ਹਰਮਨਪ੍ਰੀਤ ਬਹੁਤ ਹੀ ਪਿਆਰਾ ਬੱਚਾ ਆ।
ਬਾਹਰ ਰੋਟੀ ਖਾਣਾ ਇੱਕ ਮਿੰਟ।
ਇਹ ਮੇਰੇ ਹਰਮਨਪ੍ਰੀਤ ਦੇ ਪਾਪਾ ਮੇਰੇ ਦੋਸਤ ਆ।
ਉਹ ਜੱਸੀ ਨੂੰ ਆਖੀ ਰੋਟੀ ਪਾ ਕੇ ਦੇਵੇ
ਅਸੀਂ ਇਕੱਠੇ ਹੀ ਕਬੱਡੀ ਖੇਡਦੇ ਰਹੇ ਸ਼ੁਰੂ ਤੋਂ ਲੈ ਕੇ।
ਸਾਬੂ ਜਾਂ ਮੋਬਾਇਲ ਫੜੀ,
ਇੱਕ ਘਰੇਲੂ ਪਰਿਵਾਰ ਦੇ ਵਿੱਚੋਂ ਬੱਚੇ ਨੇ ਉੱਠ ਕੇ ਇਸ ਮੁਕਾਮ 'ਤੇ ਪਹੁੰਚਣਾ ਬੜੀ ਵੱਡੀ ਗੱਲ ਹੈ,
ਮੇਰਾ ਫੋਨ ਲਿਆ ਕੇ ਰੋਟੀ ਇੱਕ ਇੱਥੇ ਲੈ ਆ ਦੋ ਆ ਮੇਰਾ ਠੀਕ ਆ।
ਕਿਉਂਕਿ ਸਰਦਾਰ ਸਰਬਜੀਤ ਸਿੰਘ ਹੋਣੀ ਵੀ ਜਿਹੜੇ ਕਬੱਡੀ ਦੇ ਪਲੇਅਰ ਬੜੇ ਟੌਪ ਦੇ ਰਹੇ ਆ। ਇਹਨੂੰ ਹਰਮਨਪ੍ਰੀਤ ਨੂੰ ਵਿਰਸੇ ਵਿੱਚ ਜਿਹੜੀ ਆ ਗੁੜ੍ਹਤੀ ਮਿਲੀ ਆ, ਉਸ ਗੁੜ੍ਹਤੀ ਦਾ ਹੀ ਅੱਜ ਜਿਹੜਾ ਮੁੱਲ ਦਿਆ ਮਿਲਣ, ਕਿਉਂਕਿ ਪਲੇਅਰ ਬਾਪ ਪਲੇਅਰ ਸੀ, ਅੱਗੇ ਬੱਚਾ ਵੀ ਇਸ ਲਾਈਨ ਦੇ ਵਿੱਚ ਪੈ ਗਿਆ। ਇਹਨਾਂ ਨੇ ਘਾਲਣਾ ਘਾਲੀ ਉਹਨੂੰ ਅਕੈਡਮੀ ਦੇ ਵਿੱਚ ਐਡਮਿਸ਼ਨ ਦਵਾਈ। ਅਕੈਡਮੀ 'ਚ ਜਾਣ ਦੇ ਕਾਰਨ ਉਹਦਾ ਜਿਹੜਾ ਸੀਗਾ ਹੌਸਲਾ ਵਧਿਆ, ਉਹਦੀ ਗੇਮ ਦਾ ਨਿਖਾਰ ਹੁੰਦਾ ਗਿਆ, ਉਹਨੂੰ ਕੋਚ ਵਧੀਆ ਮਿਲਦੇ ਗਏ, ਡਾਈਟ ਵਧੀਆ ਮਿਲਦੀ ਗਈ। ਮਾਂ ਪਿਓ ਨੇ ਉਹਨੂੰ ਉਤਸ਼ਾਹ ਦਿੰਦੇ ਰਹੇ ਵੀ ਸਮੇਂ ਸਮੇਂ 'ਤੇ ਜਿੱਥੇ ਵੀ ਸਾਡੀ ਲੋੜ ਆ, ਅਸੀਂ ਤੇਰੀ ਲੋੜ ਪੂਰਾ ਕਰਾਂਗੇ, ਤੂੰ ਤਕੜਾ ਹੋ ਕੇ ਟੀਮ ਦੇ ਵਿੱਚ ਜਿਹੜਾ ਵਾ ਤੂੰ ਖੇਡ। ਅੱਜ ਉਹ ਇਹਨਾਂ ਦਾ ਪਿਆਰ ਸਦਕਾ ਆਪਣੀ ਸਰਕਾਰਾਂ ਵੱਲੋਂ ਦਿੱਤੀਆਂ ਹੋਈਆਂ ਜੋ ਵੀ ਸਹੂਲਤਾਂ, ਉਹਨਾਂ ਦੇ ਸਹੂਲਤਾਂ ਨੂੰ ਵੇਖਦੇ ਹੋਏ ਅੱਜ ਇਹ ਓਲੰਪਿਕ ਦੇ ਵਿੱਚ ਗਏ ਆ। ਸਾਰੀ ਟੀਮ ਜਿਹੜੀ ਆ ਬਹੁਤ ਮਿਹਨਤ ਕਰਕੇ ਜਿਹੜੀ ਓਲੰਪਿਕ ਦੇ ਵਿੱਚ ਖੇਡੀ ਆ, ਕਿਉਂਕਿ ਜਿਹੜੀਆਂ ਬਾਹਰਲੀਆਂ ਕੰਟਰੀਆਂ ਦੀਆਂ ਸਟੇਟ ਹੈਗੀਆਂ ਵਾ, ਟੀਮਾਂ ਵਾ, ਉਹਨਾਂ ਦੀ ਡਾਈਟ ਜਿਹੜੀ ਸਾਡੀ ਇੰਡੀਆ ਦੇ ਹਿਸਾਬ ਨਾਲ ਬਹੁਤ ਹੋਰ ਤਰੀਕੇ ਦੀ ਆ। ਅਸੀਂ ਇਹੋ ਬੇਨਤੀ ਕਰਦੇ ਹਾਂ ਵੀ ਜੋ ਬਾਹਰਲੀਆਂ ਕੰਟਰੀਆਂ ਦੀਆਂ ਖੁਰਾਕਾਂ ਵਾ, ਬਾਹਰਲੀਆਂ ਕੰਟਰੀਆਂ ਦੀਆਂ ਤਕਨੀਕਾਂ ਵਾ, ਬਾਹਰਲੀਆਂ ਕੰਟਰੀਆਂ ਦੀਆਂ ਪ੍ਰੈਕਟਿਸ ਕਰਨ ਵਾਸਤੇ ਗਰਾਊਂਡਾਂ ਵਾ, ਉਹਨਾਂ ਗਰਾਊਂਡਾਂ ਨੂੰ ਵਧੀਆ ਕੀਤਾ ਜਾਵੇ, ਬੱਚਿਆਂ ਨੂੰ ਵੱਧ ਤੋਂ ਵੱਧ ਸਹੂਲਤਾਂ ਦਿੱਤੀਆਂ ਜਾਣ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹ ਵੱਧ ਤੋਂ ਵੱਧ ਜਿਹੜਾ ਵਾ ਓਲੰਪਿਕ ਦੇ ਵਿੱਚ ਜਾ ਕੇ ਜੇ ਐਤਕਾਂ ਇਹ ਤੀਜੇ ਦਰਜੇ 'ਚ ਆਏ ਆ ਅਤੇ ਪਹਿਲੇ ਦਰਜੇ 'ਚ ਜਾਣ ਕੇ ਗੋਲਡ ਮੈਡਲ ਲੈ ਕੇ ਆਉਣ ਵਾਲੇ ਸਮੇਂ 'ਚ।
ਧੰਨਵਾਦ ਜੀ।
ਆਪਾਂ ਹਰਮਨਪ੍ਰੀਤ ਸਿੰਘ ਦੇ ਪਿਤਾ ਜੀ ਨਾਲ ਵੀ ਗੱਲਬਾਤ ਕੀਤੀ, ਹੋਰ ਵੀ ਵੀਰਾਂ ਨਾਲ ਗੱਲਬਾਤ ਕੀਤੀ ਆ। ਗੱਲਾਂ ਬਾਤਾਂ ਤਾਂ ਬਹੁਤ ਸਾਰੀਆਂ ਕਰਨ ਵਾਲੀਆਂ ਸੀ, ਪਰ ਸਾਡੇ ਕੋਲ ਇਹਨਾਂ ਕੋਲ ਸਮੇਂ ਦੀ ਘਾਟ ਕਰਕੇ ਅਸੀਂ ਜ਼ਿਆਦਾ ਲੰਮੇ ਚੌੜੀਆਂ ਗੱਲਾਂ ਵਿੱਚ ਨਹੀਂ ਪੈ ਸਕੇ।
ਜੀ ਚਾਬੀ ਲੱਭ ਗਈ ਆ। ਹਾਂਜੀ ਹਾਂਜੀ, ਉਹ ਬਾਹਰ ਸੁੱਟੀ ਸੀ ਕਿਤੇ ਸੜਕ ਲਾਗੇ ਨਾ। ਆਹੋ।
ਔਰ ਸਭ ਤੋਂ ਵੱਡੀ ਗੱਲ ਇਹ ਹੈ ਵੀ ਇਹਨਾਂ ਨੇ ਸਵੇਰ ਦਾ ਇਹਨਾਂ ਨੂੰ ਵਧਾਈਆਂ ਦੇਣ ਵਾਲਿਆਂ ਦਾ ਤਾਂਤਾ ਲੱਗਾ ਹੋਇਆ ਵਾ ਔਰ ਇਹ ਵਿਚਾਰੇ ਸਵੇਰ ਦੇ ਰੋਟੀ ਵੀ ਨਹੀਂ ਖਾ ਸਕੇ। ਬੜੀ ਵੱਡੀ ਗੱਲ ਆ। ਚਲੋ ਖੁਸ਼ੀ ਆ, ਖੁਸ਼ੀ ਦੇ ਨਾਲ ਮੇਰੇ ਹਿਸਾਬ ਨਾਲ ਤਾਂ ਭੁੱਖ ਲੱਗਣੀ ਨਹੀਂ ਚਾਹੀਦੀ ਵੈਸੇ ਹੀ, ਪਰ ਚਲੋ ਫਿਰ ਵੀ ਰੋਟੀ ਤਾਂ ਖਾਣੀ ਪੈਂਦੀ ਆ। ਪਰ ਬੜੀ ਖੁਸ਼ੀ ਆ ਇਹਨਾਂ ਨੇ ਪਰਿਵਾਰ ਨੂੰ ਅੱਜ ਪਤਾ ਨਹੀਂ ਕਿੰਨੇ ਕੁ ਸੈਲੀਬ੍ਰਿਟੀਆਂ ਦੇ ਫੋਨ ਆ ਚੁੱਕੇ ਆ। ਇਹ ਮਾੜਾ ਜਿਹਾ ਦੱਸਿਓ, ਇਹ ਕਿਹੜੇ ਕਿਹੜੇ ਸੈਲੀਬ੍ਰਿਟੀ ਦੇ ਫੋਨ ਆ ਚੁੱਕੇ ਤੁਹਾਨੂੰ?
ਕਿੰਨੇ ਕੁ ਦੱਸੀਏ, ਉਹ ਮੈਨੂੰ ਤਾਂ ਆਪਣਾ ਚੇਤਾ ਹੀ ਭੁੱਲ ਗਿਆ ਵੀ ਕਿੱਥੇ ਤੁਰੇ ਫਿਰਦੇ ਆ।
ਥੋੜ੍ਹੇ ਜਿਹੇ ਮੇਨ ਮੇਨ ਦੱਸ ਦਿਓ।
40-50 ਮੀਡੀਆ ਵਾਲੇ ਸੀ ਅਤੇ ਕੱਲ੍ਹ ਦਾ ਬੜਾ ਭੈਣ ਭਰਾਵਾਂ ਦਾ ਆਉਣ ਜਾਣ ਸਾਰਾ, ਬੜੀ ਕਿਰਪਾ ਹੋਈ ਜੀ।
ਅੱਛਾ ਜੀ। ਹਰਮਨਪ੍ਰੀਤ ਦੇ ਮਾਤਾ ਜੀ ਵੀ ਮੇਰੇ ਕੋਲ ਮੌਜੂਦ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਹਾਂਜੀ ਭੈਣ ਜੀ, ਸਭ ਤੋਂ ਪਹਿਲਾਂ ਤਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਕਿ ਸਾਡੀ ਇੰਡੀਆ ਟੀਮ ਇਸ ਵਾਰ ਕਾਂਸ਼ੀ ਦਾ ਤਗਮਾ ਜਿੱਤ ਕੇ ਆਈ ਆ।
ਹਾਂਜੀ, ਸਾਡੇ ਵੱਲੋਂ ਵੀ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਅਤੇ ਖਾਸ ਕਰਕੇ ਸਾਰੀ ਟੀਮ ਨੂੰ ਵੀ ਲੱਖ ਲੱਖ ਵਧਾਈਆਂ ਅਤੇ ਜਿਹੜੇ ਉਹਨਾਂ ਦੇ ਚਾਹੁਣ ਵਾਲੇ ਸੀ, ਉਹਨਾਂ ਦੇ ਬੱਚਿਆਂ ਦੇ ਫੈਨ ਸੀ ਸਾਰੇ, ਉਹਨਾਂ ਨੂੰ ਵੀ ਹੱਥ ਜੋੜ ਕੇ ਸਭ ਤੋਂ ਲੱਖ ਲੱਖ ਵਧਾਈਆਂ।
ਭੈਣ ਜੀ, ਕਿਸ ਤਰ੍ਹਾਂ ਲੱਗ ਰਿਹਾ ਅੱਜ ਆਪਣੀ ਟੀਮ ਇੱਕ ਮੈਡਲ ਜਿੱਤ ਕੇ ਆਈ ਆ ਔਰ ਬੜਾ ਸੰਘਰਸ਼ ਕਰਨਾ ਪਿਆ। ਚਲੋ ਕੋਈ ਵੀ ਕੰਮ ਵਾਸਤੇ ਸੰਘਰਸ਼ ਕਰਨਾ ਪੈਂਦਾ ਵਾ ਔਰ ਅੱਜ ਸੰਘਰਸ਼ ਦਾ ਜਿਹੜਾ ਵਾ ਮੁੱਲ ਮਿਲ ਗਿਆ ਆਪਾਂ ਨੂੰ, ਇਹ ਬਹੁਤ ਵੱਡੀ ਖੁਸ਼ੀ ਮਿਲੀ ਇੱਕ ਆਪਣੇ ਇੰਡੀਆ ਨੂੰ। ਔਰ ਇਹ ਕਿਸ ਤਰ੍ਹਾਂ ਮਹਿਸੂਸ ਕਰਦੇ ਤੁਸੀਂ?
ਇਹ ਤਾਂ ਬੜੇ ਮਾਣ ਵਾਲੀ ਗੱਲ ਜੀ। ਚਲੋ ਬੱਚਿਆਂ ਦੇ ਦੋ ਟੀਮਾਂ ਕੀ ਭਿੜਦੀਆਂ, ਉਹਨਾਂ ਵਿੱਚ ਇੱਕ ਨੇ ਤਾਂ ਪ੍ਰੋਗਰੈਸ ਜਿੱਤਣੀ ਹੁੰਦੀ ਆ, ਪਰ ਫਿਰ ਵੀ ਆ ਜਿਹੜਾ ਮੈਚ ਬੜਾ ਟਫ ਰਿਹਾ, ਸਾਰੀਆਂ ਦੀਆਂ ਨਜ਼ਰਾਂ ਇਹਨਾਂ 'ਤੇ ਟਿਕੀਆਂ ਹੋਈਆਂ ਸੀ। ਇਸ ਕਰਕੇ ਜਿਹੜਾ ਵਾ ਬੜਾ ਮਨ ਦੇ ਵਿੱਚ ਕਈ ਤਰ੍ਹਾਂ ਦੇ ਵਿਚਾਰ ਆਉਂਦੇ ਸੀ, ਪਰ ਮਾਲਕ ਦੀ ਕਿਰਪਾ ਨਾਲ ਜਿਹੜੀ ਆਪਾਂ ਵਿਜੇ ਪ੍ਰਾਪਤ ਕੀਤੀ।
ਆਪਾਂ ਨੂੰ ਵੈਸੇ ਗੋਲਡ ਮੈਡਲ ਦੀ ਵੀ ਆਸ ਹੈਗੀ ਸੀ ਨਾ ਆਪਣੀ ਇੰਡੀਆ ਦੀ ਟੀਮ ਨੂੰ।
ਉਹ ਹੈਗੀ ਸੀ ਜੀ। ਚਲੋ ਬਹੁਤ ਵਧੀਆ ਸਾਰੀ ਟੀਮ ਖੇਡੀ ਆ, ਉਹ ਵੀ ਕਾਫੀ ਮਤਲਬ ਟਫ ਖੇਡੇ, ਇਹ ਵੀ ਖੇਡੇ। ਆਸਾਂ ਤਾਂ ਬਹੁਤ ਸੀਗੀਆਂ, ਚਲੋ ਜੋ ਮਾਲਕ ਨੂੰ ਵਧੀਆ ਲੱਗਿਆ, ਪਰ ਫਿਰ ਵੀ ਬੱਚਿਆਂ ਨੇ ਆਪਣੀ ਜਿਹੜੀ ਪ੍ਰੋਗਰੈਸ ਪਰਫੋਰਮੈਂਸ ਬਹੁਤ ਵਧੀਆ ਦਿੱਤੀ।
ਹਰਮਨਪ੍ਰੀਤ ਬਚਪਨ ਤੋਂ ਇਹੋ ਹੀ ਹਾਕੀ ਦਾ ਹੀ ਮਤਲਬ ਸ਼ੌਂਕ ਰੱਖਦਾ ਸੀ ਜਾਂ ਕੋਈ ਹੋਰ ਵੀ ਖੇਡ ਨੂੰ ਪਹਿਲ ਦਿੰਦਾ ਸੀ, ਪਸੰਦ ਕਰਦਾ ਸੀ?
ਸਰ, ਸਕੂਲ ਦੇ ਵਿੱਚ ਜੋ ਵੀ ਕੰਪੀਟੀਸ਼ਨ ਹੁੰਦਾ, ਉਹਦੇ ਵਿੱਚ ਹਰ ਇੱਕ 'ਚ ਪਾਰਟੀਸਪੇਟ ਕਰਦਾ ਹੈ ਅਤੇ ਬਾਕੀ ਚਲੋ ਪੰਜਵੀਂ ਵਿੱਚ ਇਹਨੂੰ ਮਤਲਬ ਕਿ ਉੱਥੇ ਸਕੂਲ ਕਿਤੇ ਖੇਡੀ ਹੋਊਗੀ ਹਾਕੀ, ਅਤੇ ਉੱਥੇ ਇਹਨਾਂ ਦੇ ਕੋਚ ਸਰ ਨੇ ਇਹਨਾਂ ਨੂੰ ਕੈਚ ਕੀਤਾ। ਫਿਰ ਸਾਨੂੰ ਉਹਨਾਂ ਨੇ ਕਿਹਾ ਵੀ ਤੁਹਾਡਾ ਬੱਚਾ ਜਿਹੜਾ ਬੜੇ ਵੱਡੇ ਲੈਵਲ 'ਤੇ ਜਾਊਗਾ, ਇਸ ਕਰਕੇ ਤੁਸੀਂ ਇਹਦੀ ਗੇਮਸ ਵੱਲ ਧਿਆਨ ਦਿਓ। ਅਸੀਂ ਫਿਰ ਇਸ ਤੋਂ ਬਾਅਦ ਆਪਣੇ ਬੇਟੇ ਨੂੰ ਅਸੀਂ ਕਰਮ ਸਿੰਘ ਅਕੈਡਮੀ 'ਚ ਪਾਇਆ।
ਜਦੋਂ ਦਾ ਹਰਮਨਪ੍ਰੀਤ ਓਲੰਪਿਕ ਵਿੱਚ ਗਿਆ ਵਾ ਜਾਂ ਉੱਚੇ ਲੈਵਲ 'ਤੇ ਗਿਆ ਵਾ, ਆਪਣੇ ਪਿੰਡ ਤਿੰਮੋਵਾਲ ਦੀ ਗੱਲ ਕਰਦੇ ਹਾਂ, ਹੋਰ ਵੀ ਨੌਜਵਾਨਾਂ ਦੇ ਵਿੱਚ ਉਤਸ਼ਾਹ ਬਣਿਆ ਵਾ?
ਸਾਰੇ ਇਹਨੂੰ ਬੜਾ ਪਿਆਰ ਕਰਦੇ ਜੀ। ਇਹਨੇ ਆਪਣੇ ਪਿੰਡ ਦੀ ਜਿਹੜਾ ਵਾ ਸ਼ਾਨ ਵਧਾਈ ਆ ਅਤੇ ਮੋਵਾਲ ਦੀ, ਅੰਮ੍ਰਿਤਸਰ ਦੀ ਧਰਤੀ ਦਾ ਜਿਹੜਾ ਵਾ ਉਹਦਾ ਮਾਣ ਸਤਿਕਾਰ ਵਧਾਇਆ, ਪੂਰੇ ਵਰਲਡ 'ਚ ਨਾਮ ਕਮਾਇਆ ਸਾਰਿਆਂ ਦੇ ਪਿਆਰ ਸਦਕਾ। ਔਰ ਮੈਂ ਸਾਰਿਆਂ ਨੂੰ ਫਿਰ ਹੱਥ ਜੋੜ ਕੇ ਦੁਬਾਰਾ ਸਾਰਿਆਂ ਨੂੰ ਲੱਖ ਲੱਖ ਵਧਾਈਆਂ ਦੇ।
ਬਹੁਤ ਸਾਰੇ ਇਹਨਾਂ ਨੇ ਦੱਸਿਆ ਵੀ 40 50 ਤੇ ਮੀਡੀਆ ਵਾਲੇ ਹੀ ਆਏ ਸੀ। ਹੁਣ ਵੀ ਪਿੱਛੇ ਲਾਈਨ ਲੱਗੀ ਹੈ, ਮੀਡੀਆ ਵਾਲੇ ਵੀਰ ਮੇਰੇ ਬੈਠੇ, ਉਹ ਵੇਖਣ ਡਏ ਸਾਡੇ ਮੂੰਹ ਵੱਲ ਵੀ ਇਹ ਕਦੋਂ ਹਟਦੇ ਔਰ ਸਾਡੀ ਵਾਰੀ ਆਵੇ। ਔਰ ਸਵੇਰ ਦੇ ਆ ਵੇਖੋ, ਮੈਂ ਕੈਮਰਾਮੈਨ ਨੂੰ ਕਹਾਂ ਦਿਖਾਇਆ ਜਾਵੇ, ਰੋਟੀ ਵਿਚਾਰੇ ਹੁਣ ਖਾਣ ਲੱਗੇ ਆ। ਇਹ ਤਕਰੀਬਨ 2 ਵਜੇ ਦਾ ਟਾਈਮ ਹੋ ਚੁੱਕਾ ਤੇ ਹੁਣ ਵਿਚਾਰੇ ਰੋਟੀ ਖਾਣ ਲੱਗੇ ਆ।
ਭਾਜੀ ਕਹਿੰਦੇ ਫੁਲਕਾ ਚੱਲੋ, ਆ ਜਾਓ, ਜੇ ਭੁੱਖ ਹੈ ਤੇ ਆ ਜਾਓ, ਮੰਗਾ ਲੈਂਦੇ ਰੋਟੀ ਫਿਰ।
ਤੇ ਇਸੇ ਤਰ੍ਹਾਂ ਹੀ ਹੋਰ ਵੀ ਬੜੇ ਵਧਾਈਆਂ ਦੇਣ ਵਾਲੇ ਵੀ ਆ ਰਹੇ ਆ ਔਰ ਸਾਡੇ ਮੀਡੀਆ ਕਰਮਚਾਰੀ ਵੀ ਬੜੇ ਆ ਰਹੇ ਆ ਔਰ ਇਸੇ ਤਰ੍ਹਾਂ ਹੀ ਉਹ ਵੀ ਆਪੋ ਆਪਣਾ ਜਿਸ ਤਰ੍ਹਾਂ ਵੀ ਕਾਰ ਵਿਹਾਰ ਕਰਕੇ ਇਹ ਤੁਰੇ ਜਾਣਗੇ। ਮੈਂ ਜੰਡਿਆਲਾ ਗੁਰੂ ਤੋਂ ਜਸਪਾਲ ਸ਼ਰਮਾ, ਦਾ summer news.